ਬਠਿੰਡਾ ਵਿੱਚ ਚੱਲ ਰਹੇ ਬੇਲਗਾਮ ਆਟੋ ਅਤੇ ਈ ਰਿਕਸ਼ਾ ਦਾ ਨਤੀਜਾ। ਇੱਕ ਈ ਰਿਕਸ਼ਾ ਵਾਲੇ ਨੇ ਇੱਕ ਵਿਅਕਤੀ ਵਿੱਚ ਟੱਕਰ ਮਾਰੀ ਅਤੇ ਮੌਕੇ ਤੋਂ ਹੋਇਆ ਫਰਾਰ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਗੱਲਬਾਤ ਹੋਈ?
ਬਾ- ਬਾਈਆ ਫੋਰਟ ਹੈਗਾ, ਉਸ ਚੌਂਕ ਚੋਂ ਮੈਂ ਮੁੜਨ ਲੱਗਾ, ਇੰਡੀਕੇਟਰ ਦਿੱਤਾ ਹੋਇਆ ਸੀਗਾ, ਪਰ ਦੂਜੇ ਪਾਸੋਂ ਆਟੋ ਆਇਆ, ਇੱਕੇ ਲਖਤ ਮਾਰਿਆ।
ਹੂੰ।
ਮੈਂ ਜਦ ਕਿ ਗਲੀ ਲੰਘ ਚੁੱਕਿਆ ਸੀ ਸਾਰੀ ਸੜਕ, ਪਰ ਉਹਨੇ ਟਰਾਂਸਫਾਰਮਰ ਦੇ ਕੋਲੇ ਜਾ ਕੇ ਵਿੱਚ ਮਾਰਿਆ ਲਿਆ ਕੇ।
ਹੂੰ। ਅੱਛਾ।
ਜਦ ਕਿ ਉਧਰ ਬਣਦਾ ਨਹੀਂ ਸੜਕ, ਉਹਨਾਂ ਉਹਨੇ ਇੱਧਰ ਸਾਰੀ ਖਾਲੀ ਸੀ, ਉਧਰ ਜਾਣਾ ਚਾਹੀਦਾ ਸੀਗਾ।
ਅੱਛਾ।
ਉਹਨੇ ਲਿਆ ਕੇ ਮਾਰਿਆ ਤੇ ਮੈਨੂੰ ਨਹੀਂ ਪਤਾ ਲੱਗਿਆ। ਉਹ ਤੋਂ ਬਾਅਦ ਮੈਨੂੰ ਜਿਹੜੇ ਸੇਵਾ ਦੂਜੇ ਸੀਗੇ ਸਹਾਰਾ ਵਾਲੇ, ਸਹਾਰਾ ਵਾਲੇ ਮੈਨੂੰ ਛੱਡ ਕੇ ਗਏ ਆ ਤੇ ਮੇਰੇ ਇੱਕ ਬਾਂਹ ਫ੍ਰੈਕਚਰ ਹੋ ਗਈ ਤੇ ਇੱਕ ਲੱਤ ਫ੍ਰੈਕਚਰ ਹੋ ਗਈ।
ਹੂੰ। ਅੱਛਾ, ਕੀ ਲੱਗਦਾ ਹੈ ਵੀ ਆਟੋ ਵਾਲਾ ਤੇਜ਼ ਰਫ਼ਤਾਰ ਸੀ ਜਾਂ?
ਆਟੋ ਵਾਲਾ ਬਹੁਤ ਰਫਤਾਰ, ਤੇਜ਼ ਰਫਤਾਰ ਸੀ, ਜਦ ਕਿ ਆਟੋ ਵਾਲੇ ਦੇ ਹੀ ਗਲ ਪਏ ਨੇਗੇ ਉਹਦੇ ਵਿੱਚ, ਜਿਹੜੇ ਆਟੋ ਦੇ ਸੀ ਨਾ, ਉਹ ਆਟੋ ਵਾਲੇ ਦੇ ਹੀ ਗਲ ਪਏ ਨੇਗੇ ਵੀ ਤੂੰ ਗਲਤ ਹੈਗਾ, ਤੂੰ ਕਿੱਧਰ ਦੀ ਲੈ ਕਿੱਧਰ ਲੈ ਕੇ ਆ ਰਹੇਗਾ, ਤੂੰ ਸਿੱਧੀ ਸੜਕ ਚੱਲ, ਜੇ ਇਹ ਲੰਘ ਗਿਆ ਸੀ, ਤੂੰ ਲੰਘੇ ਲੰਘਾਏ ਦੇ ਵਿੱਚ ਮਾਰਿਆ।
ਹਾਂ। ਅੱਛਾ। ਅੱਛਾ। ਹੂੰ। ਅੱਛਾ।
ਹਾਂਜੀ।
ਉਹ ਫਿਰ ਮੌਕੇ ਤੋਂ ਫਰਾਰ ਹੋ ਗਿਆ ਜੀ?
ਹਾਂਜੀ, ਉਹ ਭੱਜ ਗਿਆ ਇੱਕ ਵਾਰੀ।
ਅੱਛਾ, ਕਿਹੜਾ ਆਟੋ ਸੀਗਾ ਜੀ?
ਆਟੋ ਇਲੈਕਟ੍ਰਿਕ ਸੀਗਾ।
ਈ ਰਿਕਸ਼ਾ ਸੀ?
ਹਾਂਜੀ, ਰਿਕਸ਼ਾ ਜਿਹੜਾ।
ਅੱਛਾ, ਇਸ ਤਰ੍ਹਾਂ ਨਹੀਂ ਲੱਗਦਾ ਜਿਸ ਤਰ੍ਹਾਂ ਬੇਕਾਬੂ ਹੋ ਕੇ ਚੱਲ ਰਹੇ ਆ ਇਹਨਾਂ ਤੇ ਕੋਈ?
ਹਾਂ, ਬੇਕਾਬੂ ਹੀ ਹੈ ਜੀ, ਬੇ- ਬੇਗਿਣਤੀ ਹੈਗੀ, ਜਿੱਥੇ ਮਰਜ਼ੀ ਖੜ ਜੋ, ਲਿਆ ਕੇ ਇਹਨਾਂ ਨੇ ਵਿੱਚ ਵਾੜ ਦੇਣਾ ਹੈਗਾ।
ਅੱਛਾ, ਇਹ ਵੀ ਦੇਖਿਆ ਗਿਆ ਸਰ, ਆਏ ਦਿਨ ਹੀ ਇਹ ਹਾਦਸਿਆਂ ਦਾ ਵੀ ਇਹ ਕਾਰਨ ਬਣ ਰਹੇ ਆ।
ਥਾਂ ਬਿਲਕੁਲ ਬ- ਹੈਗੇ ਜੀ ਹਾਦਸਿਆਂ ਦਾ ਕਾਰਨ ਜੀ ਇਹ।
ਹੂੰ। ਹੁਣ ਜਿਵੇਂ ਤੁਸੀਂ ਅੱਛ- ਅੱਛੇ ਭਲੇ ਸੀਗੇ ਤੇ ਹੁਣ ਆ ਤੁਹਾਨੂੰ ਮਰੀਜ਼ ਬਣਾਤਾ ਹੈ ਨਾ।
ਬਿਲਕੁਲ ਜੀ।
ਅੱਛਾ, ਕੀ ਕਿ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਅਜਿਹੇ?
ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਭਾਈ ਆਟੋ ਰਿਕਸ਼ਿਆਂ ਤੇ ਜਿਹੜੇ ਹੈਗੇ ਬਿਨਾਂ ਲਾਇਸੈਂਸ ਦੇ, ਬਿਨਾਂ ਨੰਬਰਾਂ ਦੇ ਤੁਰੇ ਫਿਰਦੇ ਹੈਗੇ, ਘੱਟੋ ਘੱਟ ਉਹਨਾਂ ਤੇ ਕੰਟਰੋਲ ਕਰੋ।
ਹੂੰ।
ਵੀ ਇਹਨਾਂ ਨੂੰ ਤੁਰਨ ਦਾ ਦੱਸੋ ਵੀ ਕਿੱਥੇ ਬਾੜੀ ਦਾ ਭਾਈ, ਤੁਸੀਂ ਸੌ ਸਲੋ ਸਪੀਡ ਕੋਲ ਥੋੜੇ ਦਸ ਬੰਦੇ ਤੁਸੀਂ ਪਿੱਛੇ ਬਿਠਾ ਰੱਖੇ ਹੈਗੇ, ਅਨਕੰਟਰੋਲ ਤੁਸੀਂ ਤੁਰ ਰਹੇ ਹੋਗੇ, ਵੀ ਘੱਟੋ ਘੱਟ ਦਸ ਬੰਦਿਆਂ ਦੀ ਜਿਹੜੀ ਜਾਨ ਦੀ ਰਾਖੀ ਤਾਂ ਤੁਸੀਂ ਕਰਨੀ ਹੈਗੀ, ਉਹ ਤਾਂ ਤੁਸੀਂ ਦੇਖਣੀ ਹੈਗੀ।
ਹੂੰ।
ਫਿਰ ਅਗਲੇ ਦੇ ਵਿੱਚ ਵੀ ਮਾਰਿਆ, ਜਿਹਦੇ 'ਚ ਮਾਰਿਆ ਹੈਗਾ ਉਹ ਵੀ ਗਿਆ।
ਅੱਛਾ, ਜਿਸ ਤਰ੍ਹਾਂ ਦੇਖਿਆ ਗਿਆ ਜੀ, ਪਹਿਲਾਂ ਕਾਰਵਾਈਆਂ ਵੀ ਹੁੰਦੀਆਂ ਸੀਗੀਆਂ, ਪਰ ਹੁਣ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਰਿਹਾ।
ਨਾ, ਹੁਣ ਕੋਈ ਕਾਰਵਾਈ ਨਹੀਂ ਹੁੰਦੀ, ਕੁਝ ਨਹੀਂ ਹੁੰਦਾ ਜੀ, ਸਭ ਬੇ- ਵਿਹਲੇ ਬੈਠੇ ਹੈਗੇ, ਬੇਲਗਾਮ ਤੁਰੇ ਫਿਰਦੇ ਹੈਗੇ ਆਟੋ ਵਾਲੇ।
ਬੇਲਗਾਮ ਤੁਰੇ ਫਿਰਦੇ। ਲੋਕਾਂ ਦੇ ਇਸ ਤਰ੍ਹਾਂ ਹਾਦਸੇ ਦੇ ਕਾਰਨ।
ਬਿਲਕੁਲ ਜੀ, ਬਿਲਕੁਲ।